ਸ਼ੇਰਾਂ ਵਾਲੀ ਮਾਤਾ ਦਾ। ਤਾਂ ਬਿਲਕੁਲ ਇਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਨੈਣਾ ਦੇਵੀ ਮੰਦਿਰ ਤੋਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਤਾਈਂ, ਲਾਈਵ ਤਸਵੀਰਾਂ, ਜਿੱਥੇ ਦੂਰ ਦੁਰੇਡਿਆਂ ਤੋਂ ਜਿਹੜੀਆਂ ਸੰਗਤਾਂ ਨੇ ਜਿਹੜੀਆਂ ਮਾਤਾ ਦੇ ਮੰਦਿਰਾਂ ਦੇ ਵਿੱਚ ਜਿਹੜਾ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ। ਤਾਂ ਜਿਹੜੀ ਭੀੜ ਹੈ ਉਹ ਤੁਹਾਨੂੰ ਦਿਖਾ ਦਿੰਨੇ ਆ ਮੰਦਿਰ ਦੇ ਬਾਹਰ ਦੀਆਂ ਲਾਈਵ ਤਸਵੀਰਾਂ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੈਣਾ ਦੇਵੀ ਮੰਦਿਰ ਦੇ ਵਿੱਚ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ।
ਨਹੀਂ, ਉੱਪਰ ਆ ਬਈ, ਉਹ।
ਇਸ ਵਖਤ ਜਿਹੜਾ ਮੰਦਿਰ ਦਾ ਗੇਟ ਹੈ, ਉਹਦੇ ਬਾਹਰ ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਤਾਈਂ। ਨੈਣਾ ਦੇਵੀ ਮੰਦਿਰ ਦੀਆਂ ਲਾਈਵ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਨਤਮਸਤਕ ਹੋਣ ਦੇ ਲਈ ਆਈਆਂ ਨੇ। ਤਕਰੀਬਨ ਜਿਹੜਾ ਗੱਲ ਕਰੀਏ ਜੇਕਰ ਤਾਂ 1 ਘੰਟਾ ਹੋ ਚੁੱਕਿਆ ਲਾਈਨਾਂ ਦੇ ਵਿੱਚ ਲੱਗਿਆਂ ਨੂੰ, ਅਜੇ ਤੱਕ ਜਿਹੜਾ ਮੰਦਿਰ ਦੇ ਅੰਦਰ ਜਿਹੜੀ ਐਂਟਰੀ ਨਹੀਂ ਹੋ ਸਕੀ, ਕਿਉਂਕਿ ਭੀੜ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਇੱਥੇ।
ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਜਿਹੜਾ ਨੈਣਾ ਦੇਵੀ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਗਏ ਸੀ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਨਤਮਸਤਕ ਹੋਣ ਦੇ ਲਈ ਜਿਹੜਾ ਕਿ ਨੈਣਾ ਦੇਵੀ ਮੰਦਿਰ ਦੇ ਵਿੱਚ ਪਹੁੰਚੇ ਨੇ। ਫਿਲਹਾਲ 1 ਘੰਟੇ ਦੇ ਕਰੀਬ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਅਜੇ ਤੱਕ ਜਿਹੜਾ ਥੋੜ੍ਹੀਆਂ ਤੋਂ ਥੋੜ੍ਹੀਆਂ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ। ਮੰਦਿਰ ਦੇ ਅੰਦਰ ਐਂਟਰੀ ਜਿਹੜੀ ਗਰੁੱਪ ਵਾਈਜ਼ ਕਰਵਾਈ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ। ਜੇਕਰ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਤਾਂ ਹਿਮਾਚਲ ਪ੍ਰਦੇਸ਼ ਪੁਲਿਸ ਦੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਹੋਲੇ ਮਹੱਲੇ ਦੇ ਚੱਲਦਿਆਂ ਅਨੰਦਪੁਰ ਦੇ ਵਿੱਚ ਵੀ ਜਿਹੜੀਆਂ ਸੰਗਤਾਂ ਜਿਹੜੀਆਂ ਮੱਥਾ ਟੇਕਣ ਦੇ ਲਈ ਗਈਆਂ ਨੇ ਅਤੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦੇ, ਤਾਂ ਉਹ ਜਿਹੜੀਆਂ ਇੱਕ ਵਾਰ ਨੈਣਾ ਦੇਵੀ ਮੰਦਿਰ ਦੇ ਜਾ ਕੇ ਜ਼ਰੂਰ ਨਤਮਸਤਕ ਹੁੰਦੀਆਂ ਨੇ, ਕਿਉਂਕਿ ਇਹ ਜਿਹੜੇ ਮੰਦਿਰ ਨੇ, ਇਤਿਹਾਸਕ ਮੰਦਿਰ ਨੇ। ਤੇ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਤਾਈਂ Azz News24 ਤੋਂ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੀਆਂ ਸੰਗਤਾਂ ਨੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਈਆਂ ਨੇ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਬਾਕੀ ਜੁੜੇ ਰਹੋ ਚੈਨਲ Azz News24 ਤੇ। ਮੈਂ ਤੁਹਾਡੇ ਨਾਲ ਜਸਵਿੰਦਰ ਬੋਪਾਰਾਏ, ਨੈਣਾ ਦੇਵੀ।